Dainik Savera ਨਾਲ ਜੁੜ ਚੁੱਕੇ ਹੋ ਤੁਸੀਂ, ਤਾਂ ਬੇਹੱਦ ਜ਼ਿਆਦਾ ਮੰਦਭਾਗੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਆਪਣੇ ਚੰਗੇ ਭਵਿੱਖ ਦੀ ਭਾਲ ਦੇ ਵਿੱਚ ਤੇ ਆਪਣੇ ਘਰ ਦੀ ਗਰੀਬੀ ਨੂੰ ਦੂਰ ਕਰਨ ਦੇ ਲਈ ਵਿਦੇਸ਼ ਗਏ ਇਸ ਨੌਜਵਾਨ ਦੀ ਮੌਤ ਹੋ ਗਈ ਹੈ। ਦੱਸਦੀ ਹੈ ਕਿ Samrala ਦੇ ਇਹ ਨੌਜਵਾਨ ਜਿਹੜਾ ਆ ਰਹਿਣ ਵਾਲਾ ਹੈ, ਜਿਸ ਦੀ ਵਿਦੇਸ਼ ਦੀ ਧਰਤੀ ਦੇ ਉੱਤੇ ਮੌਤ ਹੋ ਗਈ ਹੈ। ਤਾਂ ਅਕਸਰ ਹੀ ਅਜਿਹੀਆਂ ਖਬਰਾਂ ਦਿਲ ਨੂੰ ਝੰਜੋੜ ਕੇ ਰੱਖ ਦਿੰਦੀਆਂ ਨੇ, ਜਿੱਥੇ ਪੰਜਾਬੀ ਨੌਜਵਾਨ ਆਪਣੇ ਉਜਵਲ ਭਵਿੱਖ ਦੀ ਭਾਲ ਦੇ ਵਿੱਚ ਵਿਦੇਸ਼ਾਂ ਦਾ ਰੁਖ ਕਰਦੇ ਨੇ, ਪਰ ਵਿਦੇਸ਼ਾਂ ਦੇ ਵਿੱਚ ਉਹਨਾਂ ਦੇ ਨਾਲ ਭਾਣਾ ਵਾਪਰ ਜਾਂਦਾ ਹੈ। ਤਾਂ ਅਜਿਹੀ ਹੀ ਇਹ ਖਬਰ ਹੈ, ਜਿੱਥੇ ਆਪਣੇ ਘਰ ਦੀ ਗਰੀਬੀ ਨੂੰ ਦੂਰ ਕਰਨ ਦੇ ਲਈ ਤੇ ਆਪਣੇ ਚੰਗੇ ਭਵਿੱਖ ਦੀ ਭਾਲ ਦੇ ਵਿੱਚ ਇਹ ਨੌਜਵਾਨ ਵਿਦੇਸ਼ ਗਿਆ ਸੀ। ਇਸ ਦਾ ਨਾਮ ਅਮਨਦੀਪ ਸਿੰਘ ਹੈ ਤੇ Samrala ਨੇੜਲੇ ਪਿੰਡ ਮੰਜਾਲੀ ਖੁਰਦ ਦਾ ਇਹ ਨੌਜਵਾਨ ਰਹਿਣ ਵਾਲਾ ਸੀ, ਜਿਹੜਾ ਆਪਣੇ ਚੰਗੇ ਭਵਿੱਖ ਦੀ ਭਾਲ ਦੇ ਵਿੱਚ ਵਿਦੇਸ਼ ਗਿਆ ਸੀ, ਪਰ ਉੱਥੇ ਇਸ ਦੀ ਮੌਤ ਹੋ ਗਈ ਹੈ। ਤਾਂ ਆਪਣੇ ਪਰਿਵਾਰ ਦੇ ਚੰਗੇ ਭਵਿੱਖ ਦਾ ਸੁਪਨਾ ਲੈ ਕੇ ਇਹ ਨੌਜਵਾਨ ਅਰਮਾਨੀਆ ਗਿਆ ਹੋਇਆ ਸੀ, ਪਰੰਤੂ ਇਸ ਦੀ ਮੌਤ ਦੀ ਖਬਰ ਜਦੋਂ ਪਰਿਵਾਰ ਨੂੰ ਮਿਲਦੀ ਹੈ ਤਾਂ ਪਰਿਵਾਰ ਦੇ ਉੱਤੇ ਦੁੱਖਾਂ ਦਾ ਪਹਾੜ ਟੁੱਟ ਜਾਂਦਾ ਹੈ। ਦੱਸਦੀ ਹੈ ਕਿ ਮ੍ਰਿਤਕ ਅਮਨਦੀਪ ਸਿੰਘ ਦੇ ਪਿਤਾ ਨੇ ਦੱਸਿਆ ਹੈ ਕਿ ਉਹਨਾਂ ਨੂੰ ਵਿਦੇਸ਼ ਤੋਂ ਕਾਲ ਆਂਦੀ ਹੈ ਕਿ ਉਹਨਾਂ ਦੇ ਪੁੱਤ ਦੀ ਜ਼ਹਿਰੀਲੀ ਗੈਸ ਦੇ ਕਾਰਨ ਮੌਤ ਹੋ ਗਈ ਹੈ। ਅਮਨਦੀਪ ਸਿੰਘ ਵਿਆਹਿਆ ਹੋਇਆ ਸੀ, ਇਸ ਦੀ 2 ਸਾਲ ਦੀ ਬੇਟੀ ਸੀਗੀ ਤੇ ਆਪਣੇ ਘਰ ਦੀ ਗਰੀਬੀ ਨੂੰ ਦੂਰ ਕਰਨ ਦੇ ਲਈ ਅਮਨਦੀਪ ਸਿੰਘ ਵਿਦੇਸ਼ ਗਿਆ ਸੀ, ਅਰਮਾਨੀਆ ਗਿਆ ਸੀ, ਜਿੱਥੇ ਇਸ ਦੀ ਮੌਤ ਦੀ ਖਬਰ ਜਦੋਂ ਪਰਿਵਾਰ ਨੂੰ ਮਿਲਦੀ ਆ ਤਾਂ ਪਰਿਵਾਰ ਦੇ ਉੱਤੇ ਦੁੱਖਾਂ ਦਾ ਪਹਾੜ ਟੁੱਟ ਜਾਂਦਾ ਹੈ। ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਪਰਿਵਾਰ ਦੇ ਵੱਲੋਂ ਮਦਦ ਦੀ ਗੁਹਾਰ ਲਗਾਈ ਜਾ ਰਹੀ ਹੈ। ਅਮਨਦੀਪ ਸਿੰਘ ਇਸ ਨੌਜਵਾਨ ਦਾ ਨਾਮ ਹੈ। ਅਮਨਦੀਪ ਸਿੰਘ ਦੀ ਮ੍ਰਿਤਕ ਦੇਹ ਨੂੰ ਪਿੰਡ ਲਿਆਉਣ ਦੇ ਵਿੱਚ ਪਰਿਵਾਰ ਦੇ ਵੱਲੋਂ ਮਦਦ ਦੀ ਗੁਹਾਰ ਕੀਤੀ ਜਾ ਰਹੀ ਹੈ ਤਾਂ ਜੋ ਉਹ ਆਪਣੇ ਹੱਥਾਂ ਦੇ ਨਾਲ ਆਪਣੇ ਪੁੱਤ ਦਾ ਅੰਤਿਮ ਸੰਸਕਾਰ ਕਰ ਸਕਣ। ਤਾਂ ਅਜਿਹੀਆਂ ਖਬਰਾਂ ਅਕਸਰ ਹੀ ਦਿਲ ਨੂੰ ਝੰਜੋੜ ਕੇ ਰੱਖ ਦਿੰਦੀਆਂ ਨੇ, ਜਿੱਥੇ ਪੰਜਾਬੀ ਨੌਜਵਾਨ ਚੰਗੇ ਭਵਿੱਖ ਦੀ ਭਾਲ ਦੇ ਵਿੱਚ ਵਿਦੇਸ਼ਾਂ ਦਾ ਰੁਖ ਕਰਦੇ ਨੇ, ਪਰ ਉੱਥੇ ਜਦੋਂ ਉਹਨਾਂ ਦੀ ਮੌਤ ਹੋ ਜਾਂਦੀ ਹੈ ਤਾਂ ਪਰਿਵਾਰ ਦੇ ਉੱਤੇ ਦੁੱਖਾਂ ਦਾ ਪਹਾੜ ਟੁੱਟ ਜਾਂਦਾ ਹੈ। ਅਮਨਦੀਪ ਸਿੰਘ ਵੀ ਆਪਣੇ ਚੰਗੇ ਭਵਿੱਖ ਦੀ ਭਾਲ ਦੇ ਵਿੱਚ ਅਰਮਾਨੀਆ ਗਿਆ ਸੀ, ਜਿੱਥੇ ਇਸ ਦੀ ਮੌਤ ਹੋ ਜਾਂਦੀ ਆ। ਪਰਿਵਾਰ ਨੂੰ ਜਦੋਂ ਮੌਤ ਦੀ ਖਬਰ ਮਿਲਦੀ ਆ ਤਾਂ ਪਰਿਵਾਰ ਦੇ ਵਿੱਚ ਸੋਗ ਦੀ ਲਹਿਰ ਦੌੜ ਜਾਂਦੀ ਆ। ਤਾਂ ਹੁਣ ਪਰਿਵਾਰ ਦੇ ਵੱਲੋਂ ਮਦਦ ਦੀ ਗੁਹਾਰ ਲਗਾਈ ਜਾ ਰਹੀ ਹੈ ਕਿ ਉਹਨਾਂ ਦੀ ਪੁੱਤ ਦੀ ਮ੍ਰਿਤਕ ਦੇਹ ਨੂੰ ਪੰਜਾਬ ਲਿਆਉਣ ਦੇ ਵਿੱਚ ਉਹਨਾਂ ਦੀ ਮਦਦ ਕੀਤੀ ਜਾਵੇ ਤਾਂ ਜੋ ਉਹ ਆਪਣੇ ਹੱਥਾਂ ਦੇ ਨਾਲ ਆਪਣੇ ਪੁੱਤ ਦਾ ਅੰਤਿਮ ਸੰਸਕਾਰ ਕਰ ਸਕਣ।
Dainik Savera TV ਦੇਖ ਰਹੇ ਹੋ ਤੁਸੀਂ ਤੇ ਮੈਂ ਓਮ ਪ੍ਰਕਾਸ਼ ਮਿੰਟੂ। ਪੰਜਾਬ ਦੇ ਬਹੁਤ ਸਾਰੇ ਲੜਕੇ ਲੜਕੀਆਂ ਆਪਣੀ ਘਰ ਦੀ ਸਥਿਤੀ ਨੂੰ ਸੁਧਾਰਨ ਲਈ, ਘਰ ਦੀ ਗਰੀਬੀ ਦੂਰ ਕਰਨ ਲਈ ਵਿਦੇਸ਼ ਦਾ ਰੁਖ ਕਰਦੇ ਨੇ। ਔਰ ਤੁਹਾਨੂੰ ਦੱਸ ਦਈਏ ਕਿ ਵਿਦੇਸ਼ਾਂ ਦੇ ਵਿੱਚ ਜਾ ਕੇ ਦਿਨ ਰਾਤ ਮਿਹਨਤ ਕਰਕੇ ਆਪਣੇ ਪਰਿਵਾਰ ਨੂੰ ਆਪਣੇ ਪੈਰਾਂ ਤੇ ਖੜਾ ਕਰਦੇ ਨੇ। Samrala ਦੇ ਨੇੜੇ ਪਿੰਡ ਮੰਜਾਲੀ ਖੁਰਦ ਦਾ ਇੱਕ ਨੌਜਵਾਨ ਅਮਨਦੀਪ ਆਪਣੇ ਘਰ ਦੀ ਸਥਿਤੀ ਨੂੰ ਸੁਧਾਰਨ ਲਈ, ਘਰ ਦੀ ਗਰੀਬੀ ਨੂੰ ਦੂਰ ਕਰਨ ਲਈ ਵਿਦੇਸ਼ ਚਲੇ ਜਾਂਦਾ, ਪਰ 15 ਤਰੀਕ ਨੂੰ ਇੱਕ ਬਹੁਤ ਹੀ ਜਿਹੜੀ ਪਰੇਸ਼ਾਨ ਕਰਨੇ ਵਾਲੀ ਖਬਰ ਪਰਿਵਾਰ ਨੂੰ ਮਿਲਦੀ ਆ, ਉਸ ਬੱਚੇ ਦੀ ਫੌਰਨ ਵਿਦੇਸ਼ ਦੇ ਵਿੱਚ ਮੌਤ ਹੋ ਜਾਂਦੀ ਆ। ਪਰਿਵਾਰਕ ਮੈਂਬਰ ਸਾਡੇ ਨਾਲ ਮੌਜੂਦ ਨੇ, ਉਹਦੇ ਪਿਤਾ ਜੀ ਮੌਜੂਦ ਨੇ। ਬਹੁਤ ਦੁੱਖ ਦੀ ਘੜੀ ਦੇ ਵਿੱਚ ਅਸੀਂ ਗੱਲਬਾਤ ਕਰ ਰਹੇ ਹਾਂ। ਹਾਂਜੀ ਅੰਕਲ, ਕੀ ਨਾਮ ਹੈਗਾ ਤੁਹਾਡਾ?
ਮੇਰਾ ਨਾਮ ਹਰਪਾਲ ਸਿੰਘ ਹੈ ਜੀ।
ਤੇ ਕੀ ਲੱਗਦੇ ਹੋ ਤੁਸੀਂ ਜਿਹਦੀ ਡੈਥ ਹੋਈ?
ਮੈਂ ਜੀ ਉਹਦਾ ਡੈਡੀ ਹਾਂ ਜੀ। ਹਾਂਜੀ।
ਕਿੰਨੇ ਕੁ ਸਮਾਂ ਪਹਿਲਾਂ ਵਿਦੇਸ਼ ਗਿਆ ਸੀ?
2.5 ਸਾਲ ਹੋ ਗਏ ਜੀ।
ਤੇ ਤੁਸੀਂ ਆਪ ਕੀ ਕੰਮ ਕਰਦੇ ਹੋ?
ਮੈਂ ਜੀ ਦਿਹਾੜੀ ਜੋਤ।
ਕਦੋਂ ਖਬਰ ਮਿਲਦੀ ਹੈ ਤੁਹਾਨੂੰ ਇਹ ਮਾੜੀ ਖਬਰ?
13 ਤਰੀਕ ਨੂੰ ਜੀ। ਹਾਂਜੀ, ਫਿਰ ਬਾਅਦ ਚ ਉਹਦਾ ਕੋਈ ਫੋਨ ਨਹੀਂ ਜੀ ਆਇਆ।
ਤੇ
ਹਾਂਜੀ।
ਇਹ ਖਬਰ ਬਾਹਰੋਂ ਕਿਸ ਵੱਲੋਂ ਦਿੱਤੀ ਜਾਂਦੀ ਹੈ?
ਜਿਹੜਾ ਮਾਲਕ ਦੀ ਜੀ, ਇਹਦੇ ਕੋਲ ਮੁੰਡਾ ਸੀਗਾ ਇੱਕ ਜੰਮੂ ਦਾ, ਉਹਦੇ ਕੋਲ ਖਬਰ ਆਈ, ਉਹਦਾ ਨੰਬਰ ਸੀਗਾ ਜੀ ਜਿਹਦੇ ਮਾਲਕ ਦੇ ਕੰਮ ਕਰਦੇ ਦੀ, ਉਹ ਮੁੰਡੇ ਨੇ ਸਾਨੂੰ ਖਬਰ ਦਿੱਤੀ ਹੈ ਜੀ। ਹਾਂਜੀ।
ਤੇ ਪਤਾ ਲੱਗਿਆ ਕਾਰਨਾਂ ਦਾ ਕੀ ਪਤਾ ਵੀ ਕਿਵੇਂ ਮੌਤ ਕਿਵੇਂ ਹੋਈ?
ਕਾਰਨ ਜੀ ਐਂ ਸਾਨੂੰ ਤਾਂ ਦੱਸਿਆ ਵੀ ਅੰਦਰ ਗੈਸ ਸੀਗਾ, ਵੀ ਅੰਦਰ ਉਹਨੂੰ ਗੈਸ ਚੜ੍ਹ ਗਈ। ਹਾਂਜੀ।
ਜਿੱਥੇ ਕੰਮ ਕਰਦਾ ਸੀ ਉੱਥੇ ਇਹ ਇਕੱਲਾ ਰਹਿੰਦਾ ਹੁੰਦਾ ਸੀ ਜੀ?
ਹਾਂਜੀ, ਪਹਿਲਾਂ ਦੋ ਬੰਦੇ ਸੀਗੇ, ਫਿਰ ਬਾਅਦ ਚ ਇਕੱਲਾ ਰਹਿ ਗਿਆ ਜੀ।
ਓਕੇ।
ਹਾਂਜੀ।
ਤੇ ਅਖੀਰ ਵਾਰ ਤੁਹਾਡੀ ਉਹਦੇ ਨਾਲ ਕਦੋਂ ਗੱਲ ਹੋਈ ਸੀ?
ਆਹ 13 ਤਰੀਕ ਨੂੰ ਹੋਈ ਹੈ ਜੀ ਬਸ।
ਕੀ ਕੁਛ ਕਹਿ ਰਿਹਾ ਸੀਗਾ ਵੀ ਠੀਕ ਠਾਕ ਸੀਗਾ?
ਹਾਂਜੀ, ਬਿਲਕੁਲ ਠੀਕ ਠਾਕ ਦੀ ਕੋਈ ਗੱਲ ਹੀ ਨਹੀਂ ਦੀ ਹੈਗੀ। ਹਾਂਜੀ।
ਤੇ ਪਰਿਵਾਰ ਦੇ ਵਿੱਚ ਕੌਣ ਕੌਣ ਹੈਗਾ ਤੁਹਾਡੇ ਜੀ?
ਇੱਕ ਮੈਂ ਆ ਜੀ, ਇੱਕ ਮੇਰੇ ਘਰੋਂ ਆ, ਇੱਕ ਉਹਦੇ ਘਰੋਂ ਆ, ਇੱਕ ਛੋਟੀ ਜਿਹੀ ਬੇਟੀ ਹੈ ਜੀ ਉਹਦੀ। ਹਾਂਜੀ।
ਤੇ ਬੇਟੀ ਕਿੰਨੇ ਸਾਲ ਦੀ ਹੈ ਜੀ?
ਉਹ ਵੀ ਢਾਈ ਕੁ ਸਾਲ ਦੀ ਜੀ, ਮਗਰੋਂ ਹੋਈ 8 ਦਿਨ ਉਹ ਤੋਂ ਗਏ ਤੋਂ।
ਵਿਦੇਸ਼ ਜਾਣ ਤੋਂ ਬਾਅਦ ਬੇਟੀ ਹੋਈ?
ਹਾਂਜੀ, 8 ਦਿਨ।
ਬੇਟੀ ਦਾ ਇਸਦਾ ਮਤਲਬ ਉਹਨੇ ਮੂੰਹ ਵੀ ਨਹੀਂ ਦੇਖਿਆ?
ਨਾ ਜੀ।
ਬਸ ਫੋਨ ਤੇ ਹੀ।
ਹਾਂਜੀ।
ਤੇ ਪਰਿਵਾਰਕ ਹਾਲਾਤ ਕਿਵੇਂ ਨੇ ਹੈਗੇ?
ਬਾਜੀ ਗਰੀਬੀ ਆ, ਤਸਲਾ ਚੱਕ ਕੇ ਆਪਣੇ ਬੱਚੇ ਪਾਲਦੇ ਆ। ਹਾਂਜੀ।
ਕਿੰਨੇ ਭੈਣ ਭਾਈ ਕਿੰਨੇ ਨੇ ਇਹ?
ਤਿੰਨ ਭੈਣਾਂ ਦੀ ਜੀ, ਇੱਕ ਭਾਈ।
ਇਹ ਸਭ ਨਾਲ ਛੋਟਾ ਸੀ?
ਇੱਕ ਗੁੱਡੀ ਨਾਲੋਂ ਬੜਾ ਦੀ ਜੀ, ਦੋ ਭੈਣਾਂ ਬੜੀਆਂ ਜੀ। ਹਾਂਜੀ।
ਤੇ ਜਦ ਵਿਦੇਸ਼ ਭੇਜਿਆ, ਇਹ ਕਿਵੇਂ ਭੇਜਿਆ?
ਬਾਜੀ ਫੜ ਤੁੜ ਕੇ ਭੇਜਿਆ। ਹਾਂ।
ਸਾਰੇ ਪੈਸੇ ਉਧਾਰ ਚੱਕ ਕੇ?
ਹਾਂਜੀ।
ਤੇ ਹੁਣ ਉਹ ਕੀ ਕਹਿ ਰਹੇ ਆ ਉੱਥੇ ਵਿਦੇਸ਼ ਦੇ ਜਿਹੜੇ ਹੈਗੇ ਆ ਡਾਕਟਰਸ ਵੀ ਕਦੋਂ ਤੱਕ ਆ ਜਿਹੜੀ ਬੱਚੇ ਦੀ ਜਿਹੜੀ ਬਾਡੀ ਇੱਥੇ ਲਿਆਂਦੀ ਜਾਵੇ?
ਉਹ ਤਾਂ ਜੀ ਸਾਨੂੰ ਐਂ ਕਹੀ ਜਾਂਦੇ ਨੇ ਵੀ ਹੁਣ ਉਧਰੋਂ ਤਲਾਸ਼ ਕਰ ਰਹੇ ਹਾਂ, ਵੀ ਕੱਲ੍ਹ ਵੀ ਸਾਨੂੰ ਕਹਿੰਦੇ ਸੀ ਤੁਹਾਨੂੰ ਕੱਲ੍ਹ ਨੂੰ ਦੱਸਾਂਗੇ। ਕੱਲ੍ਹ ਫੇਰ ਉਹਨਾਂ ਨੇ ਅੱਜ ਕੱਲ੍ਹ ਫੋਨ ਕੀਤਾ, ਉਹ ਕਹਿੰਦੇ ਸਾਡਾ ਚੱਲ ਰਿਹਾ ਵੀ ਤੁਹਾਨੂੰ ਕੱਲ੍ਹ ਨੂੰ ਦੱਸਦੇ ਹਾਂ ਜੀ। ਹਾਂ, ਪੁੱਛ ਪੜਤਾਲ ਕਰ ਰਹੇ ਹਾਂ। ਹਾਂਜੀ।
ਇੱਥੇ ਕਿਸੇ ਪ੍ਰਸ਼ਾਸਨਿਕ ਅਧਿਕਾਰੀ ਨੂੰ ਮਿਲੇ ਹੋ ਇੱਥੇ ਆਪਣੇ ਪੰਜਾਬ ਦੇ ਵਿੱਚ?
ਅਸੀਂ ਜੀ ਅਸੀਂ ਸਾਰਿਆਂ ਨੂੰ ਚਿੱਠੀਆਂ ਪਾਈਆਂ ਨੇ ਜੀ, ਜੀ ਸਾਡੇ ਕੋਲ ਹਜੇ ਕੋਈ ਨਹੀਂ ਉੱਪੜਿਆ ਹੈਗਾ। ਹਾਂਜੀ।
ਕਿੰਨੀ ਉਮਰ ਕਿੰਨੀ ਸੀ ਬੱਚੇ ਦੀ?
ਉਮਰ ਜੀ ਉਹਦੀ 25 ਸਾਲ ਦੀ। ਹਾਂਜੀ।
ਅੱਛਾ, ਕੁਛ ਦੱਸ ਰਿਹਾ ਸੀਗਾ ਵੀ ਉਹਨੇ ਜਦ ਤੁਹਾਡੀ ਫੋਨ ਤੇ ਗੱਲ ਹੋਈ ਸੀ ਵੀ ਉਹਨੇ ਆਉਣਾ ਹੁਣ ਚੱਕਰ ਲਾਉਣ?
ਹਾਂਜੀ, ਉਹ ਕਹਿੰਦੇ ਬਸ 15 ਦਿਨ ਨੂੰ ਆ ਜਾਣਾ ਮੈਂ ਉੱਤੋਂ, ਤੇ ਉਹ ਜਿਹੜੀ ਜਗ੍ਹਾ ਦੇ ਉੱਤੇ ਸੀਗਾ ਉੱਥੇ ਉੱਤੇ ਤਾਹਾਂ ਪਹਾੜੀ ਦੇ ਉੱਤੇ 100 ਕਿਲੋਮੀਟਰ ਉੱਤੇ ਤਾਹਾਂ ਸੀਗਾ ਵੀ 15 10 ਦਿਨ 15 ਦਿਨ ਲੱਗਣੇ ਨੇ, ਵੀ ਥੱਲੇ ਸਫਾਈ ਚੱਲ ਰਹੀ ਆ, ਵੀ ਆ ਜਾਣਾ ਮੈਂ, ਵੀ ਫਿਰ ਮੇਰਾ ਮਾਲਕ ਨੂੰ ਕਿਹਾ ਮੈਨੂੰ ਛੁੱਟੀ ਦੇ ਦੇਣੀ ਹੈ। ਹਾਂਜੀ।
ਕੀ ਮੰਗ ਕੀ ਕਰਦੇ ਹੋ?
ਮੰਗ ਤਾਂ ਆਹੀ ਹੈ ਜੀ ਵੀ ਬਸ ਉਹਦੀ ਬਾਡੀ ਆ ਜਾਵੇ ਟਾਈਮ ਨਾਲ। ਹੋਰ ਬਹੁਤ ਦਿਨ ਹੋ ਗਏ ਜੀ, ਸਾਰਾ ਪਰਿਵਾਰ ਉਰੇ ਬੈਠੇ ਹਾਂ ਅਸੀਂ ਇੱਥੇ ਰੋਜ਼ ਹੀ ਰੋਜ਼ ਕਰਕੇ ਖਾਣੇ ਵਾਲੇ ਆ।
ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸੁਖਵੰਤ ਸਿੰਘ ਹੈ ਸਰ।
ਤੁਹਾਡਾ ਕੀ ਲੱਗਦਾ ਸੀਗਾ ਜੀ ਜਿਨ੍ਹਾਂ ਦੀ ਮੌਤ ਹੋਈ?
ਮੇਰੇ ਸਾਲਾ ਸਾਹਿਬ ਸੀ ਜੀ। ਹਾਂਜੀ ਸਰ।
ਕੀ ਪਰਿਵਾਰ ਦੇ ਹਾਲਾਤ ਕੀ ਨੇ?
ਪਰਿਵਾਰ ਦੇ ਹਾਲਾਤ ਸਰ ਬਹੁਤ ਮਾੜੇ ਨੇ ਜੀ, ਤੇ ਫਾਈਨੈਂਸ਼ਲੀ ਵੀ, ਤੇ ਕਿਹੜੇ ਹੁਣ ਦੁੱਖ ਦੀ ਘੜੀ ਆਈ ਹੈ, ਦੁੱਖ ਪਿਆ ਉਹਦੇ ਕਾਰਨ ਵੀ ਸਰ। ਤੇ ਇਸ ਤਾਂ ਉਹਦੀ ਉਡੀਕ ਕਰ ਰਹੇ ਹਾਂ, ਮੈਨੂੰ ਤਾਂ ਲੱਗਦਾ ਨਹੀਂ ਵੀ ਸਾਰੀ ਜ਼ਿੰਦਗੀ ਦੀ ਉਡੀਕ ਮੁੱਕ ਜੂ ਸ਼ਾਇਦ।
ਹਿੰਮਤ ਰੱਖੋ। ਲਾਸਟ ਟਾਈਮ ਤੁਹਾਡੀ ਵੀ ਗੱਲ ਹੁੰਦੀ ਰਹਿੰਦੀ ਸੀ?
ਹਾਂਜੀ ਸਰ, ਮੇਰੀ ਲਾਸਟ ਟਾਈਮ ਗੱਲ ਹੋਈ ਆ।
ਕਦੋਂ ਹੋਈ ਲਾਸਟ?
ਲਾਸਟ ਟਾਈਮ ਸਰ 15 ਤਰੀਕ ਨੂੰ ਹੋਈ ਆ। ਉਹਨਾਂ ਦੇ ਡਾਕਟਰ ਨੇ ਇਨਫੋਰਮ ਕੀਤਾ ਜੀ, ਤੇ ਉਹ ਕਹਿੰਦੇ ਵੀ ਇੱਦਾਂ ਇੱਦਾਂ ਇਹ ਦੁਰਘਟਨਾ ਵਾਪਰ ਗਈ। ਸਾਡਾ ਤਾਂ ਮਨ ਹਾਲੇ ਤੱਕ ਨਹੀਂ ਇਸ ਚੀਜ਼ ਨੂੰ ਯਕੀਨ ਕਰ ਰਿਹਾ।
ਤੇ ਵਿਆਹ ਤੋਂ ਕਿੰਨੇ ਸਮੇਂ ਬਾਅਦ ਚਲੇ ਗਿਆ ਸੀ ਬਾਹਰ?
ਸਰ ਵਿਆਹ ਤੋਂ ਸਾਲ ਬਾਅਦ ਗਿਆ ਜੀ ਉਹ।
ਚਲੋ।
ਹਾਂਜੀ, ਬੇਟੀ ਉਹਦੀ 1 ਸਾਲ ਤੋਂ ਬਾਅਦ ਹੋਈ ਹੈ ਕਿ ਜਾਣ ਤੋਂ ਬਾਅਦ ਉਹਦੇ ਤੇ 10 ਦਿਨ ਬਾਅਦ ਉਹਦੀ ਬੇਟੀ ਕਹਿੰਦਾ ਬੇਟੀ ਦਾ ਮੇਰੀ ਮੂੰਹ ਦੇਖਿਆ ਹਜੇ ਤੱਕ।
ਕੀ ਕੁਛ ਕਾਰਨਾਂ ਦਾ ਪਤਾ ਚੱਲਿਆ ਹੈਗਾ ਵੀ ਕੀ ਕਾਰਨ ਰਹੇ ਡੈਥ ਦੇ, ਮੌਤ ਦੇ ਕੀ ਕਾਰਨ ਰਹੇ?
ਸਰ ਦੱਸਣ ਮੁਤਾਬਕ ਤਾਂ ਜ਼ਹਿਰੀਲੀ ਗੈਸ ਨਾਲ ਮੌਤ ਹੋਈ ਹੈ ਜੀ ਉਹਦੀ। ਉੱਥੇ ਉਹ ਹਿੱਲ ਸਟੇਸ਼ਨ ਆਈ ਕਿੱਥੇ ਉਹਨਾਂ ਦਾ ਫਾਰਮ ਹਾਊਸ ਸੀ, ਜੋ ਸਿਟੀ ਤੋਂ 100 ਕਿਲੋਮੀਟਰ ਲਗਭਗ, ਤੇ ਤੁਹਾਨੂੰ ਪਤਾ ਉੱਥੇ ਆਕਸੀਜਨ ਦੀ ਮਾਤਰਾ ਵੀ ਘੱਟ ਜਾਂਦੀ ਉੱਪਰ ਜੀ, ਤੇ ਉਹਨਾਂ ਦੇ ਕਿਹੜੇ ਇਨਵਰਟਰ ਵਗੈਰਾ ਸੀ, ਉਹਦੀ ਹੀਟ ਨਾਲ ਗੈਸ ਬਣ ਗਈ ਜੀ ਅੰਦਰ। ਕ੍ਰੋਸਿੰਗ ਹੈ ਨਹੀਂ ਸੀ ਸਰ, ਜੋ ਉਹਨਾਂ ਨੇ ਦੱਸਿਆ ਸਾਨੂੰ, ਉਹਦੇ ਨਾਲ ਉਹਨਾਂ ਦੀ ਡੈਥ ਹੋ ਗਈ।
ਇਹ ਕੰਮ ਕੀ ਕਰਦਾ ਸੀਗਾ?
ਸਰ ਫਾਰਮਿੰਗ ਦਾ ਹੀ ਸੀ ਉੱਥੇ, ਗੋਟ ਫਾਰਮਿੰਗ ਸੀ ਜੀ। ਇੱਥੇ ਫਾਰਮ 'ਚ ਕੰਮ ਕਰਦਾ ਸੀ, ਤੇ ਆਹ ਦਿਨਾਂ 'ਚ ਸ਼ਾਇਦ ਉੱਤੇ ਬਰਫ਼ ਪੈ ਜਾਂਦੀ ਆ ਤੇ ਉਹ ਥੱਲੇ ਆ ਜਾਣਾ ਸੀ 15 ਦਿਨ 'ਚ ਉਹਨਾਂ ਨੇ ਹਿੱਲ ਸਟੇਸ਼ਨ ਤੋਂ, ਤੇ ਇਕੱਲਾ ਹੋਣ ਕਰਕੇ ਨਹੀਂ ਧਿਆਨ ਗਿਆ ਜਾਂ ਥੱਕਿਆ ਹੋਇਆ ਸੀ, ਨੀਂਦ ਆ ਗਈ, ਉਹ ਗੈਸ ਅੰਦਰ ਬਣੀ ਗਈ ਜੀ, ਜਿਹਦੇ ਨਾਲ ਮੌਤ ਹੋ ਗਈ ਸਰ।
ਇਹਨਾਂ ਦੇ ਫਾਦਰ ਵੱਲੋਂ ਦੱਸਿਆ ਕਿ ਉਹਨੇ ਆਉਣਾ ਸੀਗਾ ਹੁਣ।
ਹਾਂਜੀ ਸਰ, ਬਿਲਕੁਲ ਜੀ, ਮੇਰੀ ਵੀ ਗੱਲ ਹੁੰਦੀ ਰਹਿੰਦੀ ਸੀ, ਮੇਰੇ ਕਾਫੀ ਨੇੜੇ ਸੀ, ਤੇ ਉਹਨੇ ਦਸੰਬਰ 'ਚ ਸਰ ਆ ਜਾਣਾ ਸੀ, ਤੇ ਇਹ ਵੀ ਪਲਾਨ ਕਰ ਰਿਹਾ ਸੀ ਮੈਂ ਸ਼ਾਇਦ ਵਾਈਫ ਨੂੰ ਲੈ ਜਾਂ, ਤੇ ਉਹ ਤੋਂ ਪਹਿਲਾਂ ਹੀ ਸਰ ਇਹ ਘਟਨਾ ਹੋ ਗਈ।
ਕਿੰਨੀ ਕੀ ਏਜ ਸੀਗੀ ਮੁੰਡੇ ਦੀ?
ਸਰ 25 ਪਲੱਸ ਸੀ ਜੀ।
ਔਰ ਕਿੰਨੇ ਭੈਣ ਭਾਈ ਸੀਗੇ ਜੀ?
ਇਹ ਟੋਟਲ ਸਰ ਤਿੰਨ ਚਾਰ ਭੈਣ ਭਾਈ ਨੇ, ਦੋ ਇਹਨਾਂ ਤੋਂ ਵੱਡੀਆਂ ਦੀ, ਇੱਕ ਛੋਟੀ ਹੈ ਜੀ। ਤੀਜੇ ਨੰਬਰ ਤੇ।
ਤਿੰਨ ਭੈਣਾਂ।
ਹਾਂਜੀ ਸਰ, ਤਿੰਨ, ਤੀਜੇ ਨੰਬਰ ਤੇ ਜੀ, ਚਾਰ ਭੈਣ ਭਾਈ ਨੇ ਜੀ, ਤਿੰਨ ਭੈਣਾਂ ਨੇ ਜੀ। ਹਾਂਜੀ ਸਰ, ਤੇ ਉਹ ਮੈਰਿਡ ਨੇ ਸਾਰੇ, ਆਪਦੇ ਆਪਦੇ ਘਰੇ ਖੁਸ਼ ਤੇ ਜੀ, ਵਧੀਆ ਗੁਜ਼ਾਰਾ ਚੱਲ ਰਿਹਾ ਸੀ ਸਾਡਾ, ਘੜੀ ਚੱਲ ਵਧੀਆ ਸੀ, ਆ ਰੱਬ ਨੇ ਦੁੱਖ ਪਾਤਾ ਜੀ।
ਔਰ ਕੀ ਕਹਿਣਾ ਕੀ ਆ ਉੱਧਰ ਜਿਹੜੇ ਉਹਦੇ ਦੋਸਤ ਨੇ ਜਾਂ ਡਾਕਟਰ ਦਾ ਵੀ ਜਿਹੜੀ ਬੋਡੀ ਆ ਕਦੋਂ ਤੱਕ ਪਹੁੰਚੇਗੀ?
ਸਰ, ਇਹਦੇ ਬਾਰੇ ਕੁਛ ਨਹੀਂ ਪਤਾ ਜੀ, ਅੱਜ ਕੱਲ੍ਹ ਅੱਜ ਕੱਲ੍ਹ ਕਹਿ ਦਿੰਦੇ ਨੇ ਅਤੇ ਕੱਲ੍ਹ ਕਹਿ ਰਹੇ ਸੀ ਵੀ ਅੱਜ ਦੱਸਾਂਗੇ, ਉਦੋਂ ਪਹਿਲਾਂ ਕਹਿ ਰਹੇ ਸੀ ਅੱਜ ਦੱਸਾਂਗੇ। ਮਤਲਬ ਸਾਨੂੰ ਸਰ ਕੋਈ ਪ੍ਰੋਪਰ ਨਹੀਂ ਇਸ ਚੀਜ਼ ਬਾਰੇ ਪਤਾ ਜੀ।
ਇੱਥੇ ਪੰਜਾਬ ਦੇ ਵਿੱਚ ਕਿਸੇ ਪ੍ਰਸ਼ਾਸਨਿਕ ਅਧਿਕਾਰੀ ਨਾਲ ਗੱਲਬਾਤ ਹੋਈ ਤੁਹਾਡੀ?
ਨਹੀਂ ਸਰ, ਕੋਈ ਨਹੀਂ ਸਾਡੇ ਤੱਕ ਕਿਸੇ ਨੇ ਪਹੁੰਚ ਕੀਤੀ। ਅਸੀਂ ਸਭ ਤੱਕ ਪਹੁੰਚ ਕਰ ਲਈ, ਠੀਕ ਹੈ ਜੀ, ਸਭ ਕੋਲ ਜਾ ਆਏ, ਰਿਕੁਐਸਟ ਕਰ ਲਈ ਸਾਰਿਆਂ ਨੂੰ ਵੀ ਅਸੀਂ ਕੋਈ ਸਰ ਪਹਿਲਾਂ ਵੀ ਦੱਸ ਕੱਢਿਆ ਵੀ ਮੈਂ ਕੋਈ ਫਾਈਨੈਂਸ਼ਲੀ ਅਸੀਂ ਕਿਸੇ ਤੋਂ ਮਦਦ ਨਹੀਂ ਚਾਹੁੰਦੇ, ਅਸੀਂ ਕਿੰਨੇ ਜੋਗੇ ਹੈਗੇ ਆਪਣੇ ਆਪ ਨੂੰ ਵੇਚ ਕੇ ਕਰ ਲਾਂਗੇ ਜੀ, ਪਰ ਸਾਨੂੰ ਪਲੀਜ਼।
ਕੀ ਮੰਗ ਕੀ?
ਮੰਗ ਸਰ ਇਹੀ ਹੈ ਵੀ ਉਹਦੀ ਬੋਡੀ ਲਈ ਹੁਣ ਸਾਡੀ ਹੈਲਪ ਕੀਤੀ ਜਾਵੇ। ਜਿਹੜੇ ਕਿਸੇ ਵੀਰ ਭਾਈ ਨੂੰ ਕਿਹੜਾ ਰਾਹ ਪਤਾ ਸਾਨੂੰ, ਉਹ ਪਲੀਜ਼ ਸਾਨੂੰ ਗਾਈਡ ਕਰੇ ਆ ਕੇ ਇਹ ਸਾਡੀ ਹੈਲਪ ਕਰੇ ਇਹ ਚੀਜ਼ 'ਚ ਸਰ।
ਪਿੰਡ ਵਾਸੀ ਜਾਂ ਸਰਪੰਚ ਸਾਹਿਬ ਮਦਦ ਕਰ ਰਹੇ?
ਹਾਂਜੀ, ਪਿੰਡ ਵੱਲੋਂ ਸਾਨੂੰ ਪੂਰੀ ਮਦਦ ਹੈ ਸਰ, ਆਲੇ ਦੁਆਲੇ ਦੇ ਪਿੰਡਾਂ ਦੇ ਵੀਰ ਵੀ ਸਾਡੀ ਹੈਲਪ ਕਰ ਰਹੇ ਨੇ। ਪਰ ਸਾਨੂੰ ਦੁੱਖ ਇਹ ਚੀਜ਼ ਦਾ ਵੀ ਜਿਨ੍ਹਾਂ ਨੂੰ ਅਸੀਂ ਵੋਟਾਂ ਬਣਾ ਕੇ ਮੂਹਰੇ ਕੀਤਾ ਜੀ ਸਾਡੀ ਮਦਦ ਲਈ, ਉਹ ਲੋਕ ਸਾਡੇ ਕੋਲ ਤੱਕ ਕੋਈ ਨਹੀਂ ਪਹੁੰਚਿਆ ਸਰ।
ਸੋ ਉਹਨਾਂ ਦੇ ਵਾਈਫ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਤੁਹਾਡੀ ਲਾਸਟ ਟਾਈਮ ਕਦੋਂ ਗੱਲ ਹੋਈ ਸੀ?
ਜੀ, ਸ਼ੁੱਕਰਵਾਰ ਰਾਤ ਲਾਸਟ ਟਾਈਮ ਹੋਈ ਜੀ। ਉਹਨਾਂ ਨੇ ਕਿਹਾ ਸੀ ਵੀ ਫੋਨ ਚਾਰਜਰ ਕਰਨ ਲੱਗਾ, ਸੁਬਾਹ ਉੱਠ ਕੇ ਗੱਲ ਕਰਾਂਗੇ।
ਰੋਜ਼ ਫੋਨ ਆਉਂਦਾ ਜਾਂਦਾ?
ਹਾਂਜੀ, ਡੇਲੀ ਆਉਂਦਾ ਸੀ। ਦਿਨੇ ਮੇਰੀ ਕੁੜੀ ਨਾਲ, ਬੇਟੀ ਨਾਲ ਵੀ ਗੱਲ ਕਰਦੇ ਸੀ ਵੀਡੀਓ ਕਾਲ ਲਾ ਕੇ। ਸ਼ਾਮ ਸਵੇਰੇ ਫੋਨ ਤਾਂ ਆਉਂਦਾ ਸੀ ਜੀ ਡੇਲੀ। ਉਸ ਤੋਂ ਬਾਅਦ ਨਹੀਂ ਆਇਆ ਸ਼ੁੱਕਰਵਾਰ ਤੋਂ ਬਾਅਦ।
ਬੱਚੀ ਕਹਿੰਦੇ ਵੀ ਉਹਨਾਂ ਦੇ ਬਾਹਰ ਜਾਣ ਤੋਂ ਬਾਅਦ ਹੋਈ ਹੈ?
ਹਾਂਜੀ, ਹਫ਼ਤਾ ਬਾਅਦ ਹੋਈ ਜੀ, ਇੱਕ ਹਫ਼ਤਾ ਬਾਅਦ।
ਇੱਥੇ ਪਰਿਵਾਰ ਦੇ ਵਿੱਚ ਹੋਰ ਕੌਣ ਕੌਣ ਹੈਗਾ ਵਾ?
ਸਾਡੀ ਮੰਮੀ ਜੀ ਨੇ, ਪਾਪਾ ਜੀ, ਮੇਰੀ ਬੇਟੀ ਤੇ ਮੈਂ ਜੀ। ਤਿੰਨ ਮੇਰੀ ਨਣਦਾਂ ਨੇ ਜੀ ਵਿਆਹੀਆਂ ਹੋਈਆਂ।
ਤੁਸੀਂ ਘਰੇਲੂ ਹਾਊਸ ਵਾਈਫ ਹੀ ਹੋ?
ਹਾਂਜੀ, ਹਾਊਸ ਵਾਈਫ।
ਕੀ ਮੰਗ ਕੀ ਕਰਦੇ ਹੋ ਪ੍ਰਸ਼ਾਸਨ?
ਸਾਨੂੰ ਜੀ ਸਾਡੀ ਮਦਦ ਕਰੀ ਜਾਵੇ ਸਰਕਾਰ, ਸਾਡੀ ਸੁਣਦੀ ਨਹੀਂ ਜੀ। ਹੁਣ ਤੱਕ ਸਾਨੂੰ ਕੋਈ ਰਾਹ ਨਹੀਂ ਆਇਆ ਜੀ। ਸਾਨੂੰ ਜਿਵੇਂ ਕਿਵੇਂ ਵੀ ਸਾਨੂੰ ਪਤਾ ਤਾਂ ਲੱਗੇ ਸਾਡਾ ਵੀ ਹੈ ਕਿੱਦਾਂ ਵਾ ਜੀ।
ਪਤਾ ਲੱਗਿਆ ਉਹਨਾਂ ਨੂੰ ਵੀ ਕੀ ਹੋਇਆ ਕੀ ਸੀ?
ਇੱਥੇ ਕੋਈ ਕੁਛ ਪਤਾ ਨਹੀਂ ਲੱਗਦਾ।
ਬਾਈ ਜੀ, ਕੀ ਨਾਮ ਹੈ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਬਲਜੀਤ ਸਿੰਘ ਹੈ ਜੀ। ਮੇਰਾ ਇਹੀ ਪਿੰਡ ਹੈ ਜੀ, ਇਹ ਸਾਡੇ ਨਾਲ ਦਾ ਪਿੰਡ ਆ ਮੰਜਾਲੀ ਖੁਰਦ ਮੇਰਾ ਕਲਾਂ ਜੀ। ਤੇ 15 ਤਰੀਕ ਨੂੰ ਬਹੁਤ ਮਾੜਾ ਹੋਇਆ। ਸਾਡੇ ਪਿੰਡ ਦਾ ਮੁੰਡਾ ਰੋਮਾਨੀਆ 'ਚ ਗਿਆ ਹੋਇਆ ਸੀ, ਬਹੁਤ ਗਰੀਬ ਘਰ ਦਾ ਮੁੰਡਾ ਸੀ ਤੇ ਆਪਣੇ ਘਰ ਦੀ ਗਰੀਬੀ ਦੂਰ ਕਰਨ ਉਹ ਰੋਮਾਨੀਆ ਗਿਆ। ਕਿਸੇ ਕਾਰਨ ਕਰਕੇ ਉਹਦੀ ਉੱਧਰ ਡੈਥ ਹੋ ਗਈ।
ਤੇ ਅਸੀਂ ਵੀ ਉਸ ਦਿਨ ਤੋਂ ਇਹ ਪਰਿਵਾਰ ਦੇ ਨਾਲ ਖੜ੍ਹੇ ਹਾਂ ਤੇ ਅਸੀਂ ਹੋਰ ਵੀ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਉਹਨਾਂ ਦਾ ਨੰਬਰ ਹੈ ਜੀ 9878608214। ਜੇ ਕਿਸੇ ਵੀ ਵੀਰ ਕੋਈ ਰੋਮਾਨੀਆ ਦੇ ਵਿੱਚ ਆ ਜਾਂ ਵੀਰ ਨੂੰ ਇਹਦਾ ਪ੍ਰੋਸੀਜਰ ਪਤਾ ਕਿ ਇਹ ਪਰਿਵਾਰ ਨੂੰ ਆਪਾਂ ਡੈੱਡ ਬੋਡੀ ਦਾ ਮਤਲਬ ਉੱਧਰੋਂ ਹੈਲਪ ਕਰ ਸਕੀਏ ਉਰੇ ਲਿਆਉਣ ਦੀ। ਤੇ ਬਾਕੀ ਤਾਂ ਸਾਡੀ ਇਹੀ ਬੇਨਤੀ ਹੈ ਜੀ ਕਿਉਂਕਿ ਪ੍ਰੋਸੀਜਰ ਨਾਲ ਥੋੜ੍ਹਾ ਹੋਰ ਫਰਕ ਪੈਂਦਾ, ਕਈ ਵਾਰ ਕਿਸੇ ਦਾ ਪਰਿਵਾਰ ਉੱਧਰ ਹੁੰਦਾ ਤਾਂ ਮਦਦ ਹੋ ਜਾਂਦੀ ਹੈ।
ਨੰਬਰ
ਨੰਬਰ ਇੱਕ ਵਾਰ ਫੇਰ ਵੀ ਰਿਪੀਟ ਕਰ ਦਿੰਦਾ ਜੀ, 987860 08214। ਤੇ ਇਹ ਪਰਿਵਾਰ ਦੀ ਜ਼ਰੂਰ ਮਦਦ ਕਰਿਓ ਜੀ।
ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਵੀ ਕਿਹਾ ਜਾ ਚੁੱਕਿਆ?
ਅਸੀਂ ਆਪਣੇ ਵੱਲੋਂ ਤਾਂ ਪ੍ਰਸ਼ਾਸਨ ਨੂੰ ਸਾਰੀਆਂ ਐਪਲੀਕੇਸ਼ਨਾਂ ਜੋ ਵੀ ਚਿੱਠੀਆਂ ਉਹਨਾਂ ਨੂੰ ਰਿਕੁਆਇਰਮੈਂਟ ਜੋ ਕਾਗਜ਼ੀ ਪੱਤਰੀ ਹੁੰਦੀ ਅਸੀਂ ਕਰ ਚੁੱਕੇ ਹਾਂ। ਅਸੀਂ ਆਪਣੇ ਵੱਲੋਂ ਵੀ ਸਰਕਾਰ ਵੱਲੋਂ ਵੀ ਬਣਦੀ ਮਦਦ ਕਰ ਚੁੱਕੇ ਹਾਂ। ਹੁਣ ਉੱਧਰੋਂ ਅੰਬੈਸੀ ਵੱਲੋਂ ਜੋ ਵੀ ਮਦਦ ਹੋਣੀ ਆ ਤੇ ਬਾਕੀ ਕੁਝ ਪੰਜਾਬੀ ਹੋਣ ਉੱਧਰ ਜਿਹੜੇ ਕੁਝ ਨਾਲ ਇਕੱਠੇ ਹੋ ਕੇ ਮਦਦ ਕਰ ਸਕਣ, ਕੁਝ ਪਰਿਵਾਰ ਦਾ ਫਾਇਦਾ ਹੋ ਸਕੇ।
ਬਲਜੀਤ ਜੀ, ਬਾਹਰ ਅਰਮਾਨੀਆ ਕਿਸੇ ਨਾਲ ਤੁਹਾਡਾ ਕੰਟੈਕਟ ਹੋਇਆ?
ਉੱਧਰ ਇੱਕ ਅੰਬੈਸੀ 'ਚ ਨਹੀਂ ਬੰਦੇ, ਉਹਨਾਂ ਨਾਲ ਹੀ ਕੰਟੈਕਟ ਹੋਇਆ, ਕੁਛ ਕਿਸੇ ਹੋਰ ਨਾਲ ਨਹੀਂ ਹੋਇਆ। ਉਹੀ ਭਰੋਸਾ ਦਵਾ ਰਹੇ ਨੇ ਕਿ ਅਸੀਂ ਪੂਰੀ ਜਾਂਚ ਕਰਾਂਗੇ ਜੋ ਕਿਵੇਂ ਡੈਥ ਹੋਈ, ਜਿਨ੍ਹਾਂ ਦੇ ਉਹ ਕੰਮ ਕਰਦਾ ਸੀ, ਕੀ ਰੀਜ਼ਨ ਹੋਇਆ, ਕੀ ਕੁਛ ਮਾਲਕ ਦੀ ਗਲਤੀ ਨਾਲ ਤਾਂ ਨਹੀਂ ਹੋਇਆ। ਤੇ ਉਹ ਪੂਰਾ ਸਾਨੂੰ ਭਰੋਸਾ ਦਵਾ ਰਹੇ ਨੇ ਕਿ ਅਸੀਂ ਤੁਹਾਡੇ ਨਾਲ ਖੜ੍ਹੇ ਹਾਂ, ਕਿ ਜਿਵੇਂ ਵੀ ਹੋਇਆ ਅਸੀਂ ਵੱਧ ਤੋਂ ਵੱਧ ਤੁਹਾਡੀ ਮਦਦ ਕਰਾਂਗੇ।